ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ShiromaniAkaliDal ਦੀ ਭਰਤੀ ਪ੍ਰਕਿਰਿਆ ਲਈ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੇ ਮੈਂਬਰ, ਜਿਨ੍ਹਾਂ ਵਿੱਚ ਜਥੇਦਾਰ ਸੰਤਾ ਸਿੰਘ ਉਮੈਦਪੁਰੀ, Jathedar Iqbal Singh Jhundan, ਬੀਬੀ ਸਤਵੰਤ ਕੌਰ ਫਰੀਦਕੋਟ ਪੁੱਜੇ, ਜਿੱਥੇ ਗੁਰਦੁਆਰਾ ਸਾਹਿਬ ਵਿੱਚ ਰੱਖੇ ਇੱਕ ਸਮਾਗਮ ਵਿੱਚ ਸੰਗਤ ਦੇ ਰੂਬਰੂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਅਕਾਲੀ ਦਲ ਦੀ ਭਰਤੀ ਸੰਬੰਧੀ ਵਿਚਾਰ ਵਟਾਂਦਰੇ ਕੀਤੇ ਗਏ ਅਤੇ ਨਵੀਂ ਭਰਤੀ ਪ੍ਰਕਿਰਿਆ ਲਈ ਫਾਰਮ ਭਰੇ ਗਏ। ਮੀਡੀਆ ਨਾਲ ਗੱਲਬਾਤ ਕਰਦਿਆਂ Jathedar Iqbal Singh Jhundan ਦਾ ਕਹਿਣਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਅਨੁਸਾਰ ਉਹਨਾਂ ਦੀ ਜੋ ਪੰਜ ਮੈਂਬਰੀ ਕਮੇਟੀ ਬਣੀ ਹੈ, ਉਸ ਵੱਲੋਂ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਜਾ ਕੇ ਉਹਨਾਂ ਵੱਲੋਂ ਭਰਤੀ ਪ੍ਰਕਿਰਿਆ ਦੇ ਕੰਮ ਨੂੰ ਨੇਪਰੇ ਚਾੜ੍ਹਿਆ ਜਾ ਰਿਹਾ ਹੈ।
ਸੋ ਅੱਜ
ਉਹ ਜਿਹੜਾ ਸੀਆਈਡੀ ਦਾ ਰਿਪੋਰਟ ਭੇਜਦਾ ਨਾ ਮੁਗਲ ਬਾਦਸ਼ਾਹ ਨੂੰ, ਉਹ ਕਹਿੰਦਾ 12 ਵਜੇ ਜਦੋਂ ਲੜਾਈ ਸ਼ੁਰੂ ਹੁੰਦੀ ਹੈ, ਉਹ 20,000 ਸੀ, ਸਾਡੇ ਕੋਲ 50,000 ਸੀ।
ਜੋ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਤਹਿਸੀਲ ਤੋਂ ShiromaniAkaliDal ਦੀ ਪੁਨਰ ਸੁਰਜੀਤੀ ਲਈ ਭਰਤੀ ਕਮੇਟੀ ਬਣਾਈ ਗਈ ਸੀ, ਜਿੱਥੇ ਅਸੀਂ ਸਮੁੱਚੇ ਪੰਜਾਬ ਦੇ ਸਾਰੇ ਹਲਕਿਆਂ 'ਚ, ਜ਼ਿਲ੍ਹਿਆਂ 'ਚ ਦੌਰੇ ਕਰ ਰਹੇ ਹਾਂ ਔਰ ਵੱਡੀਆਂ ਵੱਡੀਆਂ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ।
ਲੜਾਈ ਹੋਈ, ਉਹਨਾਂ ਨੇ ਸਾਨੂੰ ਇੱਕ ਦਿਨ
ਸੋ ਉਸ ਦੇ ਸੰਬੰਧ ਵਿੱਚ ਉਸ ਦੀ ਤਿਆਰੀ ਔਰ ਲੋਕਾਂ ਨੂੰ, ਸੰਗਤ ਨੂੰ ਜਾਗਰੂਕ ਕਰਨ ਲਈ ਅੱਜ ਫਰੀਦਕੋਟ ਵਿਖੇ ਗੁਰੂ ਘਰ ਵਿਖੇ ਮੀਟਿੰਗ ਰੱਖੀ ਗਈ ਹੈ।
ਸਾਡੇ ਅੱਧੀ ਫੌਜ ਮਾਰੀ ਗਈ।
ਸੋ ਉਹਦੇ ਲਈ ਅੱਜ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ShiromaniAkaliDal ਦੇ ਜੋ ਸਿਧਾਂਤ ਸੀ, ਜਿਵੇਂ ਉਹ ਤੋਂ ShiromaniAkaliDal ਬੇਮੁਖ ਹੋਇਆ ਔਰ ਇੱਕ ਪੰਥ ਪ੍ਰਵਾਨਿਤ ਔਰ ਪੰਜਾਬ ਪ੍ਰਵਾਨਿਤ ਜਮਾਤ ਹੈ ਜਿਹੜੀ, ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਖੜੀ ਹੋ ਸਕੇ, ਉਸ ਭਾਵਨਾ ਨਾਲ ਅੱਜ ਇਹ ਮੀਟਿੰਗਾਂ ਨੇ ਦਾ ਸਿਲਸਿਲਾ ਜਿਹੜਾ ਸ਼ੁਰੂ ਕੀਤਾ ਗਿਆ।
ਜਿਹੜੇ ਪੈਦਲ ਆਏ ਸੀ ਉਹ ਘੋੜਿਆਂ ਤੇ ਸਵਾਰ ਹੋ ਕੇ ਗਏ, ਜਿਹੜੇ ਖਾਲੀ ਹੱਥੀਂ ਆਏ ਸੀ ਉਹਨਾਂ ਦੇ ਹੱਥ ਬੰਦੂਕਾਂ ਦੇ ਕੇ ਇਹ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਪਹਿਲੀ ਸਾਡੀ ਲੜਾਈ ਮੁੱਢ ਬੰਨਿਆ ਗਿਆ ਖਾਲਸਾ ਪੰਥ ਦਾ। ਤੇ ਫਿਰ ਉਸ ਤੋਂ ਬਾਅਦ ਚਲੋ ਬਹੁਤ ਵੱਡਾ ਰਾਜ ਸੀਗਾ, ਬਹੁਤ ਵੱਡਾ ਰਾਜ ਸੀਗਾ।
ਸੋ ਵਧਾਈ ਹੈ ਔਰ ਸਾਰੇ ਆਗੂ ਵਰਕਰ ਸਾਹਿਬਾਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਆ ਜਿਹੜਾ ਹਿੰਦੁਸਤਾਨ ਆ, ਇਹ ਏਦਾਂ ਦਾ ਥੋੜ੍ਹਾ ਸੀ।
ਉਸ ਕਿਸੇ ਗੱਲ 'ਚ ਤਾਂ ਨਹੀਂ ਪੈਣਾ ਚਾਹੁੰਦੇ, ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਨੇ, ਤੁਹਾਡੇ ਕੋਲੇ ਵੀ ਹੋਣਗੇ, ਪ੍ਰੈਸ ਕੋਲੇ, ਤੁਸੀਂ ਉਹਨੂੰ ਪੜ੍ਹ ਲਿਓ ਚੰਗੀ ਤਰ੍ਹਾਂ।
ਪੰਜਾਬ ਸਾਰਾ ਪਾਕਿਸਤਾਨ ਵਾਲਾ ਪੰਜਾਬ, ਕਸ਼ਮੀਰ ਦੇ ਅੰਦਰ ਆ ਪੰਜਾਬ, ਹਿਮਾਚਲ, ਦਿੱਲੀ, ਹਰਿਆਣਾ, ਐਡਾ ਵੱਡਾ ਪੰਜਾਬ ਬਣਾਇਆ ਮਹਾਰਾਜਾ ਰਣਜੀਤ ਸਿੰਘ ਨੇ।
ਆਦੇਸ਼ ਕੀ ਸੀ?
ਖਾਲਸਾ ਰਾਜ ਦਾ ਇਹ ਜੰਗ ਕਰਕੇ ਬਣਾਇਆ।
ਆਦੇਸ਼ ਇਹ ਸੀ ਕਿ ShiromaniAkaliDal ਦੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਉਹ ਕੌਮ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ।
ਉੱਥੋਂ ਤੱਕ ਸਾਡੀ ਲੀਡਰਸ਼ਿਪ ਬਹੁਤ ਸਿਆਣੀ, ਬਹੁਤ ਕਾਮਯਾਬ ਸੀ, ਕੁਰਬਾਨੀ ਵਾਲੀ ਸੀ।
ਉਹ ਕਿਹੜੀ ਲੀਡਰਸ਼ਿਪ ਸੀ?
ਅਸੀਂ ਜਿੱਤਾਂ ਜਿੱਤ ਗਏ, ਕੌਮ ਬਣੀ ਗਈ।
ਜੇ ਉਸੇ ਲੀਡਰਸ਼ਿਪ ਨੇ ਦੁਬਾਰਾ ਜਾਅਲੀ ਭਰਤੀ ਕਰਕੇ ਅਗਵਾਈ ਸਾਂਭਣੀ ਹੈ, ਫਿਰ ਹੁਕਮਨਾਮੇ ਦੀ ਉਲੰਘਣਾ ਹੋਰ ਕਿਵੇਂ ਹੁੰਦੀ ਹੁੰਦੀ ਹੈ?
ਸਾਡਾ ਰਾਜ ਬੰਦਾ ਸਿੰਘ ਬਹਾਦਰ ਸਮਾਂ ਤਾਂ ਫਿਰ ਵੀ ਮਿਲਿਆ ਸੀ ਜੀ, ਕਿਉਂਕਿ ਜਦੋਂ ਉਹਨਾਂ ਨੂੰ ਆਪਣਾ ਤਨਖਾਹੀਆ ਕਰਾਰ ਦਿੱਤਾ ਗਿਆ ਸੀ ਜਾਂ ਆਪਣੇ ਅਹੁਦੇ ਤੋਂ ਉਹਨਾਂ ਨੇ ਅਸਤੀਫਾ ਦਿੱਤਾ ਸੀ, ਤਾਂ ਪ੍ਰਧਾਨ ਬਣਾਉਣ ਦੇ ਹੋਰ ਵੀ ਬੜੇ ਉਦੋਂ ਮੌਕੇ ਸੀਗੇ। ਕਿਉਂ ਨਹੀਂ ਮਤਲਬ ShiromaniAkaliDal ਨੂੰ ਹੋਰ ਪ੍ਰਧਾਨ ਮਿਲ ਸਕਿਆ ਬਾਈ?
ਭਰਤੀ ਉਹ ਨਹੀਂ ਕਰਨ ਦਿੱਤੀ ਗਈ। ਅਕਾਲ ਤਖਤ ਸਾਹਿਬ ਨੇ ਨਵੀਂ ਭਰਤੀ ਕਰਕੇ, ਨਵੀਂ ਪ੍ਰਕਿਰਿਆ ਸਾਰੀ ਮੁਕੰਮਲ ਕਰਕੇ ਨਵੇਂ ਪਾਰਟੀ ਪ੍ਰਧਾਨ ਦੀ ਚੋਣ ਦਾ ਹੁਕਮ ਕੀਤਾ ਸੀ ਕਮੇਟੀ ਨੂੰ। ਜਦੋਂ ਕਮੇਟੀ ਨੂੰ ਭਰਤੀ ਨਹੀਂ ਕਰਨ ਦਿੱਤੀ, ਫਿਰ ਸ੍ਰੀ ਅਕਾਲ ਤਖਤ ਸਾਹਿਬ ਨੇ ਦੁਬਾਰਾ ਆਦੇਸ਼ ਕੀਤੇ ਕਿ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਪ੍ਰਕਿਰਿਆ ਸ਼ੁਰੂ ਕਰੇ। ਫਿਰ ਉਹਨਾਂ ਨੇ ਦੁਬਾਰਾ ਆਦੇਸ਼ ਤੇ ਅਸੀਂ ਭਰਤੀ ਹੈ ਜਿਹੜੀ ਉਹ ਸ਼ੁਰੂ ਕੀਤੀ।
ਪੰਜ
ਹੁਣ ਜਿਹੜਾ ਤੁਹਾਡੀ
ਸੱਤ ਮੈਂਬਰੀ
ਮੈਂਬਰੀ ਕਮੇਟੀ।
ਮੀਟਿੰਗਾਂ ਚੱਲ ਰਹੀਆਂ ਨੇ, ਇਹਨਾਂ ਦਾ ਮੀਟਿੰਗਾਂ ਦਾ ਅਗਲਾ ਪਰਪਸ ਕੀ ਹੈ? ਕੀ ਕਰਨਾ ਚਾਹੁੰਦੇ ਹੋ?
ਭਰਤੀ ਪ੍ਰਕਿਰਿਆ ਮੁਕੰਮਲ ਕਰਨੀ ਹੈ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ, ਭਰਤੀ ਪੂਰੀ ਪ੍ਰਕਿਰਿਆ ਮੁਕੰਮਲ ਕਰਾਂਗੇ।
ਸਰ, ਇੱਕ ਤਾਂ ਤੁਸੀਂ ਪੰਜ ਮੈਂਬਰੀ ਕਮੇਟੀ ਹੈ, ਦੂਜੇ ਪਾਸੇ ਇੱਕ ਸੱਤ ਮੈਂਬਰੀ ਕਮੇਟੀ ਦਾ ਉਹ ਕੀ ਵਿਵਾਦ ਹੈ?
ਉਹ ਜਿਹੜੇ ਛੱਡ ਕੇ ਚਲੇ ਗਏ ਉਹਨਾਂ ਨੂੰ ਪੁੱਛੋ ਵੀ ਉਹ ਕਿਉਂ ਛੱਡ ਕੇ ਚਲੇ ਗਏ ਨੇ, ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਕਿਉਂ ਮੁਨਕਰ ਹੋਏ ਨੇ।
ਅਕਾਲ ਤਖਤ ਸਾਹਿਬ ਕੇ ਸੱਤ ਮੈਂਬਰੀ ਕਮੇਟੀ ਤੇ ਪੰਜ ਮੈਂਬਰੀ ਬਣਾਈ ਗਈ ਹੈ, ਇਹਦਾ ਲੱਗਦਾ ਵੀ ਦੋਹਰੇ ਮਾਪਦੰਡ ਹੈ। ਤਾਂ ਦੂਸਰੇ ਪਾਸੇ ਜਦੋਂ ਬੀਬੀ ਜਗੀਰ ਕੌਰ ਚੌਧਰੀ ਪੂਰਨ ਸਿੰਘ ਨੂੰ ਜਥੇਦਾਰ ਲਾਇਆ ਗਿਆ ਸੀ, ਕੱਲ ਚਿੱਠੀ ਦੇ ਲਾ ਦਿੱਤਾ ਗਿਆ ਸੀ।
ਯਾਰ ਮੈਂ ਉਹਨਾਂ ਅਸੀਂ ਕਿਸੇ ਨੇ ਕੀ ਉਹਦਾ ਜਵਾਬ ਉਹਨਾਂ ਤੋਂ ਲਿਓ ਜਿਨ੍ਹਾਂ ਨੇ ਲਾਹਿਆ ਸੀ। ਸਾਨੂੰ ਉਸ ਗੱਲ ਨਾਲ ਕੋਈ ਵਾਸਤਾ ਨਹੀਂ। ਸਾਡਾ ਮਸਲਾ ਸਿਰਫ ਇੰਨਾ ਹੀ ਆ ਕਿ ਸਾਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਏ ਨੇ, ਅਸੀਂ ਉਹਦੀ ਇੰਨ ਪਾਲਣਾ ਕਰਨੀ ਹੈ, ਅਸੀਂ ਉਹਨਾਂ ਆਦੇਸ਼ਾਂ ਤੇ ਪਹਿਰਾ ਦੇਣਾ।
ਕਿੰਨਾ ਕੁ ਮਤਲਬ ਹੁੰਗਾਰਾ ਮਿਲ ਰਿਹਾ ਸੰਗਤ?
ਅੰਗਾਰਾ ਦੇਖੋ, 25 ਲੱਖ ਤੋਂ ਉੱਪਰ ਕਾਪੀਆਂ ਭਰਤੀ ਦੀਆਂ ਅਸੀਂ ਵੰਡ ਚੁੱਕੇ ਹਾਂ ਸੰਗਤ 'ਚ, ਔਰ ਹਲੇ ਸਾਡੇ ਦੋ ਤਿੰਨ ਜ਼ਿਲ੍ਹਿਆਂ 'ਚ, ਜਿਵੇਂ ਅੱਜ ਫਰੀਦਕੋਟ ਕੰਮ ਸ਼ੁਰੂ ਕਰਨਾ, ਫਿਰੋਜ਼ਪੁਰ ਵੀ ਜਾਣਾ, ਕੁਛ ਜ਼ਿਲ੍ਹੇ ਜਿਹੜੇ ਰਹਿੰਦੇ ਨੇ, ਕੁਛ ਹੋਰ ਵੀ ਹਲਕੇ ਰਹਿੰਦੇ ਨੇ। ਮਤਲਬ ਇਹ ਭਰਤੀ ਤੁਸੀਂ ਦੇਖੋਗੇ ਕਿ ਬਹੁਤ ਵੱਡੇ ਪੱਧਰ ਤੇ, ਔਰ ਇਹ ਭਰਤੀ ਕੋਈ ਜਾਲੀ ਭਰਤੀ ਨਹੀਂ ਹੋ ਰਹੀ। ਇਹ 'ਚ voter card number, Aadhaar card number ਜਾਂ ਕੋਈ ਹੋਰ ਆਪਣਾ ਤੁਹਾਡਾ ਜਿਹੜਾ ਆਈਡੀ ਪ੍ਰੂਫ ਆ, ਉਹ ਲਾ ਕੇ ਨਾਲ ਅਸੀਂ ਭਰਤੀ ਕਰ ਰਹੇ ਹਾਂ, ਔਰ 100% ਸਹੀ ਭਰਤੀ ਹੋ ਰਹੀ ਹੈ। ਲੋਕ ਸਾਡੇ ਕਰਕੇ ਨਹੀਂ, ਕਮੇਟੀ ਕੋਈ ਚੀਜ਼ ਨਹੀਂ ਹੈ, ਨਾ ਕੋਈ ਬੰਦਾ ਵਿਅਕਤੀ ਵਿਸ਼ੇਸ਼ ਹੈ। ਇਹ ਨਿਰੋਲ ਲੋਕ ਜਿਹੜਾ ਸਹਿਯੋਗ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮਿਲ ਰਿਹਾ।
ਪ੍ਰਧਾਨਗੀ ਦੀ ਫਿਰ ਚੋਣ ਦੁਬਾਰਾ ਹੋ ਰਹੀ
ਪ੍ਰਧਾਨਗੀ ਚੋਣ ਦੁਬਾਰਾ ਹੋਏਗੀ ਫਿਰ।
ਜਦੋਂ ਭਰਤੀ ਪ੍ਰਕਿਰਿਆ ਮੁਕੰਮਲ ਹੋ ਗਈ, ਉਸ ਤੋਂ ਬਾਅਦ ਸਾਰਾ ਜੋ ਦਿਸ਼ਾ ਨਿਰਦੇਸ਼ ਨੇ ਉਹਨਾਂ ਨੂੰ ਇੰਨ ਬਿਨ ਲਾਗੂ ਕੀਤਾ ਜਾਊ।
ਬਾਈਬਲ ਕਿਵੇਂ ਦਾ ਰਿਹਾ?
ਕਿਉਂਕਿ ਵੱਡਾ ਕਿਤੇ ਨਾ ਕਿਤੇ ਵੱਡਾ ਹੀ ਕਾਂਡ ਵਾਪਰੇ ਸੀ।
ਬੁਲਾਇਆ ਸਾਨੂੰ।
ਨਹੀਂ, ਅਸੀਂ ਬੁਰਜ ਜਵਾਹਰ ਸਿੰਘ ਵਾਲੇ ਜਾ ਕੇ ਆਏ ਹਾਂ ਜੀ, ਤੇ ਉੱਥੇ ਭਾਵਨਾ ਸੀ ਸੰਗਤ ਦੀ, ਉੱਥੇ ਅਰਦਾਸ ਬੇਨਤੀ ਕਰਕੇ ਔਰ ਇਸ ਭਰਤੀ ਕਮੇਟੀ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਹੈ ਕਿ ਪੰਥ ਦੀ ਚੜ੍ਹਦੀ ਕਲਾ ਲਈ, ਪੰਥ ਨੂੰ ਇੱਕ ਪ੍ਰਵਾਨਿਤ ਲੀਡਰਸ਼ਿਪ ਦੇਣ ਲਈ ਔਰ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਸੰਗਤ ਦੇ ਸਹਿਯੋਗ ਦੀ ਵੀ ਲੋੜ ਹੈ ਔਰ ਗੁਰੂ ਦੇ ਆਸ਼ੀਰਵਾਦ ਦੀ ਵੀ ਲੋੜ ਹੈ। ਉਸ ਭਾਵਨਾ ਨਾਲ ਅਰਦਾਸ ਬੇਨਤੀ ਕਰਕੇ ਆਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।